ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਮੂਹ ਸਾਧ ਸੰਗਤ ਹਾਟਪੁਰ ਨੂੰ ਸੇਂਸਵਾ ਗੁਰਦੁਆਰਾ ਦੀ ਕਮੇਟੀ ਵੱਲੋਂ ਅੱਜ ਅਸੀਂ ਇਕੱਤਰ ਹੋ ਕੇ ਇਹ ਅਪੀਲ ਕਰਨ ਲਈ ਇਕੱਤਰ ਹੋਏ ਆ ਕਿ ਆਉਣ ਵਾਲੇ ਸਮੇਂ ਵਿੱਚ ਜੋ ਗੁਰੂ ਤੇਗ ਬਹਾਦਰ ਜਨ ਜੀ ਗੁਰੂ ਤੇਗ ਬਹਾਦਰ ਜੀ ਦਾ 350 ਸਾਲਾ ਸ਼ਤਾਬਦੀ ਦਿਵਸ ਆ ਰਿਹਾ ਹੈ ਜੋ ਕਿ 27 ਨਵੰਬਰ ਨੂੰ ਹੈ ਉਸ ਦੇ ਸਬੰਧ ਵਿੱਚ ਜੋ ਪ੍ਰੋਗਰਾਮ ਲਿਖੇ ਗਏ ਹਨ ਉਹ ਆਪ ਜੀ ਨੂੰ ਸਾਧ ਸੰਗਤ ਜੀ ਨੂੰ ਕਰੇਟਿਵ ਨੂੰ ਦੱਸਿਆ ਜਾ ਰਿਹਾ ਹੈ ਕਿ ਕੱਲ ਸ਼ਾਮ 17 ਅਕਤੂਬਰ ਨੂੰ ਸ਼ਾਨ ਦੇ ਦੀਵਾਨ ਰੋਜ਼ਾਨਾ ਗੁਰਦੁਆਰਾ ਸਿੰਘ ਸਵਾਰ ਹੋਣਗੇ ਜਿਦੇ ਵਿੱਚ ਕਥਾ ਕੀਰਤਨ ਵਿਚਾਰਾਂ ਰੋਜ਼ ਹੋਣਗੀਆਂ ਅਤੇ ਉਸ ਤੋਂ ਉਪਰੰਤ 23 ਤਰੀਕ ਨੂੰ 23 ਤਰੀਕ ਨੂੰ ਮਹਾਨ ਨਗਰ ਕੀਰਤਨ ਜੋ ਕਿ ਸਵੇਰੇ 9 ਵਜੇ ਗੁਰਦੁਆਰਾ ਸਿੰਘ ਸਭਾ ਤੋਂ ਸ਼ੁਰੂ ਹੋਏਗਾ ਅਤੇ ਹੁਸ਼ਿਆਰਪੁਰ ਦੇ ਸਾਰੇ ਮੇਨ ਬਾਜ਼ਾਰ ਤੋਂ ਜਾਂਦਾ ਹੋਇਆ ਕਿ ਕ੍ਰੀਪ ਸਾਰੇ ਸ਼ਹਿਰ ਦੀ ਪ੍ਰਕਰਮਾ ਕਰਕੇ ਸ਼ਾਮ ਦੇ ਟਾਈਮ ਵਾਪਸ ਗੁਰਦੁਆਰਾ ਸਿੰਘ ਸਵਾਵਿਕੇ ਸਮਾਪਤੀ ਹੋਵੇਗੀ ਜਿਸ ਜਿਸ ਲਈ ਵੱਡੇ ਭਦਰ ਤੇ ਸਾਰੀਆਂ ਕਮੇਟੀਆਂ ਆਸ-ਪਾਸ ਗੁਰਦੁਆਰਾ ਸਹਿਬਾਨ ਅਤੇ ਡੇਰੇ ਜਿੰਨੇ ਡੇਰਾ ਸਹਿਬਾਨ ਤੋਂ ਉਹ ਸੰਸਮਾਨ ਕੋਸ਼ਰੀ ਆਉਣਗੇ ਆਪ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇਸ ਮਹਾਨ ਨਗਰ ਕੀਰਤਨ ਵਿੱਚ ਸ਼ਾਮਲ ਹੋ ਕੇ ਗੁਰੂ ਤੇਗ ਬਹਾਦਰ ਜੀ ਦਾ ਸ਼ਤਾਬੀ ਦੇਵਾ ਸਾਡੇ 350 ਸਾਲਾ ਮਨਾਣ ਲਈ ਹਾਜ਼ਰ ਹੋਵੋ ਦੀ ਉਸ ਤੋਂ ਪ੍ਰੰਤ ਮੇਨਸਵਾਗਨ ਜੋ ਹੋਣਗੇ ਉਹ 23 24 ਔਰ 25 ਦੇ ਹੋਣਗੇ ਇਹਦੇ ਵਿੱਚ ਵੀ ਦਵਾਨ ਸੋਜਨ ਸਿੰਘ ਸਵਾ ਗੁਰਦੁਆਰੇ ਵੀ ਰੋਜ਼ਾਨਾ ਔਰ ਇਹਦੇ ਵਿੱਚ ਕਥਾ ਕੀਤਨ ਵਿਚਾਰਾ ਹੋਣਗੀਆਂ ਗੁਰੂ ਸਾਹਿਬ ਦੇ ਕੀਰਤਨ ਲਈ ਦਰਬਾਰ ਸਾਹਿਬ ਤੇ ਹੋਰ ਵਕ ਵਕ ਤੇ ਸੇਵਾ ਦੀਆਂ ਹੋਣ ਇਸ ਵਿੱਚ ਮੌਲਯਤ ਕੀਤੀ ਜਾਏਗੀ ਆਪ ਸਭ ਦੀ ਨੂੰ ਬੇਨਤੀ ਹੈ

उन्होंने बारे आप जी रूप चलना पाया है इस तो पहला साहिब श्री गुरु नाक देव जी का गुरपुरब जो कि पांच नवंबर में आ रहा है उद्देश चार तारीख को इतों नगर कीर्तन कि गुरद्वारा साहब चल के कैंडाघर कैंटाघर के तो चल के हिमागपुर चौक हिमादपुर तो फड़ा रोड तो होंदया है गम चौक गाली चौक तो सतैरी रोड तो होंदया शैशन चौक से वापस साहब गुरुद्वारा साहब के शाम सात बजे के करीब पहुंचेगा आप जी को बेनती है इस पर्व समर्पित दस तरीक तो प्रभा है। चालू हैं जो कि तीन ग्यारह तक चलेंगे चारू नगर कीर्तन है गुरपुरब है इसी गुरद्वारा साहब के जो कि सवेरे चार बजे तो लैके दोपहर तीन बजे तक अब शाम में प्रोग्राम साढ़े छे बजे तो लैके दस बजे तक होगा आप सारे बेनती है गुरद्वारा प्रदू खेटी वालों स्पषली साढ़े सत्कारयोग प्रधान साहब ਐਡਵੋਕੇਟ ਸਰਦਾਰ ਹਰਜਿੰਦਰ ਸਿੰਘ ਜੀ ਤਾਮੀ ਜੋ ਐਸਜੀਪੀਸੀ ਦੇ ਪ੍ਰਧਾਨ ਹਨ ਤੇ ਇਸ ਗੁਰਦਾਰਾ ਸਾਹਿਬ ਦੇ ਪ੍ਰਧਾਨ ਹਨ ਉਹਨਾਂ ਵੱਲੋਂ ਇਨਸਟਰਕਸ਼ਨ ਇਨਸਟਰਕਸ਼ਨ ਦਿੱਤਾ ਹੈ ਕਿ ਗੁਰਪੁਰਬ ਬੜੇ ਤੂਕ ਤਾਮਨਾ ਬੜੀ ਚੜ੍ਹਦੀ ਕਲਾ ਚ ਬਣਾਉਣਾ ਇਹ ਗੁਰਪੁਰਬ ਜੋ ਕਿ 556 ਸਾਲਾ ਹੈ ਸਾਹਿਬ ਸ੍ਰੀ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰ ਸਾਰਿਆਂ ਨੂੰ ਇਸ ਗੁਰਦੁਆਰੇ ਉਤੇ ਬਹੁਤ ਬਹੁਤ ਕਮੇਟੀ ਵੱਲੋਂ ਵਧਾਈਆਂ ਔਰ ਆਸ ਕਰਦੇ ਹਾਂ ਕਿ ਤੁਸੀਂ ਇਸ ਗੁਰਪੁਰਬ ਨੂੰ ਮਨਾਉਣ ਲਈ ਸਾਰੇ ਪ੍ਰਬਾਤ ਫੇਰੀਆਂ ਵਿੱਚ ਸ਼ਾਮਲ ਹੋਵੋ ਫਿਰ नगर कीर्तन से उस तो बाद पांच तारीख को जो सवेर तो लैके शाम के रात के दस बजे तक प्रोग्राम चल रहे हैं उन्होंने शामिल हो परिवार सहित आओ आधी गोलियों लैके आओ बड़ा साइता यह गुरपुर बनाया जा रहा है उस तो बाद जो कि शताब्दी है वह भी बड़ी श्रद्धा न मनाई जा रही है जो कि साड़ी जिंदगी शायद पहली बारी और आखिरी बारी आएगी इस करके आप सबनों बेनती है कि गुरु नानक देव जी गुरपुरब च भी ਵੰਚਰ ਕੇ ਇਸਾਲੋ ਔਰ ਸ਼ਤਾਬਦੀ ਚਲੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖਾਲਸਾ ਵਾਹਿ ਫਤਿਹ ਪ੍ਰਬੰਧਕ ਕਮੇਟੀ ਗੁਰਦੁਆਰਾ ਸ੍ਰੀ ਗੁਰ ਸਿੰਘ ਸਵਰ ਜ਼ਿਲ੍ਹਾ ਤੇ ਸਿੰਘ ਸਵਰ ਬਲਪੁਰ ਸੈਟੀ ਹਾਰਪੁਰ ਰੇਲਵੇ ਰੋਡ ਵਿਖੇ ਹਾਰਪੁਰ ਬਲੋ ਧੰਨਤਾ ਸਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਭਾਈ ਵਿਅਲਾ ਜੀ ਸ੍ਰੀ ਦੀ ਸ਼ੱਕੇ 300 ਸਾਡੇ 350 ਸਾਲਾ ਸ਼੍ਰੀ ਦੀ ਸ਼ਤਾਬਦੀ ਅਤੇ ਗੁਰੂ ਗੋਬਿੰਦ ਸਿੰਘ ਦੇ 350 ਸਾਲਾ ਗ੍ਰੈਜੂਏਟਸ ਤੇ ਕਥਾ ਕੀਰਤਨ ਸਮਾਗਮ ਅਤੇ ਮਹਾਨਗਰ ਕੀਰਤਨ ਜੋ ਕਿ 17 ਅਕਤੂਬਰ 2025 ਦਿਨ ਸ਼ੁੱਕਰਵਾਰ ਸ਼ਾਮ ਤੋਂ ਆਰੰਭ ਕੀਤਾ ਜਾ ਰਿਹਾ ਹੈ ਜਿਸ ਦਾ ਸਮਾਂ 6:30 ਵਜੇ ਤੋਂ ਰਾਤ 9:30 ਵਜੇ ਤੱਕ ਹੈ ਜਿਸ ਵਿੱਚ ਸ਼ਹਿਰ ਦੇ ਵੱਖ-ਵੱਖ ਗੁਰਦੁਆਰਿਆਂ ਵਿੱਚ ਕਥਾ ਕੀਰਤਨ ਹੋਏਗਾ ਜਿਸ ਵਿੱਚ ਸਾਰੇ ਸ਼ਹਿਰ ਦੀ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਸਮੇਂ ਸਿਰ ਪਹੁੰਚਿਆ ਜਾਵੇ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਫਤਿਹ